ਹਾਂਜੀ, ਸਤਿ ਸ੍ਰੀ ਅਕਾਲ, ਸਵਾਗਤ ਅੱਜ ਫੇਰ ਨਵੇਂ ਵਲੌਗ 'ਚ। ਅੱਜ ਲੱਗੇ ਆ, ਉਹ ਆ ਗਈ ਮਸ਼ੀਨ ਨਾ ਆਹ ਵਾਲਾ ਝੋਨਾ ਵੱਢਣ। ਦੂਜਾ ਜਿਹੜਾ ਬਾਸਮਤੀ ਸੀ ਉਹਦੇ ਬਾਰੇ ਦੇਖਦੇ ਆ। ਪਹਿਲਾਂ ਮਸ਼ੀਨ ਰੋਕ ਲਈ ਕੇਰਾਂ, ਦੇਖ ਕੇ ਆਉਣੇ ਆ ਜਾ ਕੇ ਵੀ ਕਿਵੇਂ ਉਹ ਵੱਢਣ ਵਾਲਾ ਹੈਗਾ ਕਿ ਨਹੀਂ। ਨਹੀਂ ਵੱਢ ਕੇ ਘਰੇ ਸੱਟ ਲਾਂਗੇ। ਜਾਂਦੇ ਆ ਤੇ ਆ ਜਾਓ, ਚੱਲਦੇ ਆ ਮਸ਼ੀਨ ਕੋਲ ਫਿਰ ਆਪਾਂ। ਆਹ ਅੰਬ ਲਾਇਆ ਸੀ ਇੱਥੇ, ਇਹਦੇ ਆਸੇ ਪਾਸੇ ਤੋਂ ਕੱਟਣਾ ਪੈਣਾ ਸਾਰਾ ਦਾਤੀ ਨਾਲ। ਬਾਕੀ ਕਰਦੇ ਆ ਕੰਮ ਸਟਾਰਟ ਇਹਦਾ। ਇਹ ਚੱਲਿਆ ਚੋਬਰ ਦੇਖਣ। ਅੱਲੀਆਂ ਵੱਢ ਕੇ ਹਟਿਆ, ਥੋੜ੍ਹੀ ਜ਼ਿਆਦਾ ਢਾਲ ਸੀਗੀ ਇੱਕਦਮ ਇੱਥੇ, ਤੇ ਉਹ ਕਿਉਂਕਿ ਫਿਰ ਮਸ਼ੀਨ ਉਤਰਦੀ ਨਹੀਂ ਸੀ। ਇੱਥੇ ਉਤਰੀ, ਕਟਰ ਥੱਲੇ ਲੱਗ ਗਿਆ। ਫਿਰ ਦੁਬਾਰਾ ਬੈਕ ਕੀਤੀ ਕਿਉਂਕਿ ਤੇਲ ਸਾਰਾ ਅੱਗੇ ਆ ਜਾਂਦਾ ਨਾ, ਲੈਫਟ ਚੱਕਦੀ ਨਹੀਂ ਸੀ। ਫਿਰ ਸੜਕ ਤੇ ਲੈ ਗਏ, ਉੱਥੋਂ ਲੈਫਟ ਚੱਕ ਕੇ ਦੁਬਾਰਾ ਲੈ ਕੇ ਆਏ, ਫਿਰ ਵੱਢਣ ਲੱਗੀ। ਫਿਰ ਇੱਧਰੋਂ ਤਾਂ ਬੈਕ ਮੋੜ ਲਈ ਕਿਉਂਕਿ ਅੱਗੇ ਖੰਭਾ ਸੀਗਾ ਉਧਰਲੇ ਪਾਸੇ, ਫਿਰ ਆਹ ਦਾਣੇ ਪਾਉਣ ਵਾਲਾ ਆ ਜਾਂਦਾ ਨਾ ਸਿਸਟਮ ਜਿਹਾ। ਫਿਰ ਇੱਧਰਲੇ ਪਾਸੇ ਦੀ ਗੇੜਾ ਬੰਨ੍ਹਿਆ। ਤੇ ਆਹ ਲੱਗਿਆ ਪਹਿਲੀ ਟਰਾਲੀ 'ਚ ਪਾਉਣ, ਬੈਕ ਕਰੀ ਜਾਂਦਾ। ਮੈਂ ਆਇਆ ਸੀ ਘਰੇ ਗੱਟਾ ਲੈਣ ਵੀ ਝਾੜ ਬਹੁਤ ਵਧੀਆ ਰਿਹਾ ਇਹਦਾ ਹਨਾ, ਵੀ ਗਾਂਹ ਨੂੰ ਫੇਰ ਇਹੀ ਬੀਜ ਲਾਂਗੇ। ਤੇ ਦੋ ਵਾਰੀ ਟੈਂਕੀ ਪਾ ਚੁੱਕਾ, ਤੀਜੀ ਵਾਰੀ ਉਹ ਪਾਉਣ ਲੱਗਿਆ ਹੁਣ। ਉਦੋਂ ਗੱਟਾ ਲੈ ਜਾਊਂਗਾ ਮੈਂ ਨਾਲ, ਉਦੋਂ ਹੀ ਪਾ ਲਾਂਗੇ। ਆ ਰਿਹਾ ਗੱਟਾ ਤੇ ਚਲੋ ਚੱਲੀਏ ਫਿਰ ਆਪਾਂ ਉੱਧਰ ਨੂੰ ਹੁਣ। ਆਹ ਲਓ ਜੀ, ਆਹ ਪਹੁੰਚ ਗਏ ਆਪਾਂ ਟਰਾਲੀ 'ਚ ਤੇ ਉਹ ਪਾਸੇ ਰੱਖਤਾ, ਮਤਲਬ 35-40 ਕਿਲੋ ਅੰਦਾਜ਼ਾ ਗੱਟੇ 'ਚ ਪਾ ਲਈ, ਝੋਨਾ ਪਾ ਕੇ ਰੱਖ ਲਿਆ। ਡੋਗਰ ਸੀਗਾ ਇਹ, ਝਾੜ ਵਧੀਆ ਆਇਆ ਬਹੁਤ ਇਹਦਾ। ਤੇ ਹੁਣ ਇੱਥੋਂ ਬੈਕ ਕਰੀ ਜਾਂਦਾ ਬਾਈ ਟਰਾਲੀ, ਕਿਉਂਕਿ ਅਗਲਾ ਗੇੜਾ ਇੱਧਰ ਗਾਂਹ ਕਰਕੇ ਪਵਾਵਾਂਗੇ, ਨਾਲੇ ਮੈਨੂੰ ਉਤਾਰ ਦੂ ਉੱਧਰਲੇ ਪਾਸੇ, ਗੱਟਾ ਚੱਕ ਕੇ ਘਰੇ ਰੱਖ ਦਾਂਗੇ। ਆਹ ਰਹਿ ਗਈ ਬਾਸਮਤੀ, ਉਹ ਸਿਰੇ ਤੱਕ ਲੈ ਗਏ, ਇੱਥੋਂ ਲੈ ਕੇ ਨਾ ਆਹ ਇੱਧਰ ਉਹ ਮੋਟਰ ਆਪਣੀ, ਉੱਥੇ ਤੱਕ ਸਾਰੀ ਬਾਸਮਤੀ ਇਹ ਰਹਿ ਗਈ ਬਸ ਵੱਢਣ ਵਾਲੀ ਹੈ, ਵੱਢ ਵੇਖਦੇ ਹਾਂ। ਆਹ ਲਓ ਜੀ, ਕੰਮ ਹੋ ਗਿਆ ਫਿਨਿਸ਼, ਟਰਾਲਾ ਫੁੱਲ ਹੋ ਗਿਆ। ਇਹ ਤੋਂ ਬਾਅਦ ਚ ਪੀ ਕੇ ਚਾਹ ਪਾਣੀ ਟਰਾਲਾ ਚੜਾਉਣ ਲੱਗੇ ਸੀ ਇੱਥੋਂ। ਐਂ ਲੱਗਦਾ ਸੀ ਪਹਿਲਾਂ ਚੜ੍ਹਨਾ ਨਹੀਂ, ਦੇ ਕੇ ਚੋਬਰ ਨੇ ਰੇਸ ਜਦੋਂ ਕੱਢਿਆ, ਕੇਰਾਂ ਤਾਂ ਵਧੀਆ ਨਿਕਲ ਗਿਆ, ਉੱਤਰ ਗਿਆ ਕੇ ਵਿਚਾਲੇ ਜਿਹੇ ਆ ਕੇ ਤੇ ਇਹਨੇ ਰੇਸ ਛੱਡਤੀ ਸੀ ਇੱਥੇ। ਆਹ ਲਓ, ਕੇਰਾਂ ਐਸੀ ਰੁਕ ਗਿਆ, ਪਰ ਫਿਰ ਦੁਬਾਰਾ ਚੜ੍ਹ ਹੀ ਗਿਆ, ਲੈ ਹੀ ਗਿਆ ਬਾਬਾ। ਉੱਥੇ ਉਹਨੇ ਤਾਂ ਰੇਸ ਛੱਡਤੀ ਵੀ ਸਲਿੱਪ ਕਰੂ। Thank you.